ਤੇ ਜਥੇਦਾਰ ਸਾਹਿਬ ਨੇ ਅੱਜ ਮੈਨੂੰ ਸਿਰਫ ਇੰਨੀ ਗੱਲ ਅੱਜ ਸਮਝਾਈ ਹੈ ਕਿ ਪ੍ਰਭਲੀਨ, ਡੋਲਣਾ ਨਹੀਂ ਹੈ, ਕੀਰਤਨ ਨਹੀਂ ਛੱਡਣਾ, ਬਾਕੀ ਜੋ ਵੀ ਗੱਲ ਸਟੇਜ ਤੇ ਕਰਨੀ ਆ, ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਰੱਖਦੇ ਹੋਏ ਕਰਨੀ ਆ।
ਦੁਨੀਆ ਨੇ ਇਹ ਸਮਝ ਲਿਆ ਕਿ ਇਹਨੇ ਕੀਰਤਨ ਛੱਡਿਆ ਸੀ, ਸ਼ਾਇਦ ਵਲੌਗ ਬਣਾਉਣ ਕਰਕੇ ਛੱਡਿਆ ਸੀ, ਪਰ ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਇੰਨੀ ਕਿਰਦਾਰ ਕੁਸ਼ੀ ਕੀਤੀ ਗਈ।
ਬੀਬੀ ਪ੍ਰਭਲੀਨ ਕੌਰ ਖਾਲਸਾ, ਜੋ ਕਿ ਸਟੇਜ ਦੇ ਉੱਤੇ ਕੀਤੇ ਪ੍ਰਚਾਰ ਤੇ ਆਪਣੇ ਵੱਲੋਂ ਬਣਾਏ ਗਏ ਨਿੱਜੀ ਵਲੌਗ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਆਈ, ਕਾਫੀ ਵਿਵਾਦਾਂ ਦੇ ਵਿੱਚ ਘਿਰੀ ਗਈ ਸੀ, ਜਿਸ ਦੇ ਚੱਲਦੇ ਲੋਕਾਂ ਦੇ ਵੱਲੋਂ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਕਿ ਇੱਕ ਸਿੱਖੀ ਦਾ ਪ੍ਰਚਾਰ ਕਰਨ ਵਾਲੀ ਬੀਬੀ ਨੂੰ ਇਸ ਤਰੀਕੇ ਦੇ ਡਬਲ ਮੀਨਿੰਗ ਵਾਲੇ ਬਲੌਗ ਨਹੀਂ ਬਣਾਉਣੇ ਚਾਹੀਦੇ, ਇਸ ਦਾ ਸੰਦੇਸ਼ ਕੀ ਜਾਂਦਾ? ਜਿਸ ਤੋਂ ਬਾਅਦ ਕਾਫੀ ਵਿਵਾਦਾਂ ਦੇ ਵਿੱਚ ਹੋਈ ਤੇ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵੀ ਪਾਈਆਂ ਗਈਆਂ। ਤਾਂ ਹੁਣ ਦੱਸ ਦਈਏ ਕਿ ਬੀਬੀ ਪ੍ਰਭਲੀਨ ਕੌਰ ਖਾਲਸਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ। ਤਾਂ ਇਸ ਤੋਂ ਬਾਅਦ ਪ੍ਰਭਲੀਨ ਕੌਰ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਖਰ ਜਥੇਦਾਰ ਸਾਹਿਬ ਦੇ ਨਾਲ ਜਿਹੜੀ ਮੁਲਾਕਾਤ ਹੋਈ ਹੈ, ਇਸ ਦੌਰਾਨ ਕੀ ਗੱਲਬਾਤ ਹੋਈ। ਤਾਂ ਉਹਨਾਂ ਕਿਹਾ ਕਿ ਜਥੇਦਾਰ ਨੇ ਮੈਨੂੰ ਕਿਹਾ ਕਿ ਤੁਸੀਂ ਕਦੇ ਵੀ ਨਹੀਂ ਡੋਲਣਾ ਤੇ ਨਾ ਹੀ ਕੀਰਤਨ ਕਰਨ ਤੋਂ ਪਿੱਛੇ ਹਟਣਾ। ਇਸ ਦੇ ਨਾਲ ਹੀ ਪ੍ਰਭਲੀਨ ਕੌਰ ਖਾਲਸਾ ਨੇ ਇਹ ਵੀ ਦੱਸਿਆ ਕਿ ਜਥੇਦਾਰ ਸਾਹਿਬ ਨੇ ਕਿਹਾ ਕਿ ਜੋ ਵੀ ਗੱਲ ਸਟੇਜ ਦੇ ਉੱਤੇ ਕਰਨੀ ਹੈ, ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਦੇ ਵਿੱਚ ਰੱਖਦੇ ਹੋਏ ਕਰਨੀ ਹੈ। ਤਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਮੈਂ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਮਿਲਣ ਆਈ ਸੀਗੀ ਇੱਥੇ, ਤੇ ਅੱਜ ਇੱਥੇ ਆ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿੱਖ ਕੌਮ ਦੀ ਮੈਂ ਧੀ ਹਾਂ, ਤੇ ਜਥੇਦਾਰ ਸਾਹਿਬ ਨੇ ਅੱਜ ਮੈਨੂੰ ਸਿਰਫ ਇੰਨੀ ਗੱਲ ਅੱਜ ਸਮਝਾਈ ਹੈ ਕਿ ਪ੍ਰਭਲੀਨ, ਡੋਲਣਾ ਨਹੀਂ ਹੈ, ਕੀਰਤਨ ਨਹੀਂ ਛੱਡਣਾ, ਬਾਕੀ ਜੋ ਵੀ ਗੱਲ ਸਟੇਜ ਤੇ ਕਰਨੀ ਆ, ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਰੱਖਦੇ ਹੋਏ ਕਰਨੀ ਆ। ਬਾਕੀ ਜੋ ਤੁਹਾਡੇ ਨਾਲ ਮਾੜਾ ਕੀਤਾ ਗਿਆ,
ਕਿਉਂਕਿ ਮੈਂ ਕਾਫੀ ਸਮੇਂ ਤੋਂ ਮੀਡੀਆ ਦੇ ਸਾਹਮਣੇ ਨਹੀਂ ਸੀ ਆਉਣਾ ਚਾਹ ਰਹੀ। ਦੁਨੀਆ ਨੇ ਇਹ ਸਮਝ ਲਿਆ ਕਿ ਇਹਨੇ ਕੀਰਤਨ ਛੱਡਿਆ ਸੀ, ਸ਼ਾਇਦ ਵਲੌਗ ਬਣਾਉਣ ਕਰਕੇ ਛੱਡਿਆ ਸੀ, ਪਰ ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਇੰਨੀ ਕਿਰਦਾਰ ਕੁਸ਼ੀ ਕੀਤੀ ਗਈ। ਬੇਸ਼ੱਕ ਇਸ ਗੱਲ ਨੂੰ ਅੱਜ ਮਹੀਨਾ ਡੇਢ ਮਹੀਨਾ ਹੋ ਚੁੱਕਾ ਹੈ, ਪਰ ਪੂਰੀ ਜ਼ਿੰਦਗੀ ਦੇ ਵਾਸਤੇ ਮੇਰੇ ਦਿਲ ਨੂੰ ਜੋ ਠੇਸ ਪਹੁੰਚੀ ਸਿੱਖ ਕੌਮ ਦੇ ਪ੍ਰਤੀ, ਅੱਜ ਇੱਥੇ ਆ ਕੇ ਉਹ ਦੂਰ ਹੋ ਗਈ ਕਿ
ਸਿੱਖਾਂ ਦਾ ਫਰਜ਼ ਬਣਦਾ ਹੈ, ਕੋਈ ਵੀ ਤਕਲੀਫ ਉਹਨਾਂ ਤੇ ਆਵੇ ਤਾਂ ਸਾਡਾ ਪਹਿਲਾ ਫਰਜ਼ ਬਣਦਾ ਸੀ ਅਕਾਲ ਤਖਤ ਸਾਹਿਬ ਆਣਾ। ਮੈਂ ਪਹਿਲਾਂ ਇੰਤਜ਼ਾਰ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਮੇਰਾ ਜਵਾਬ ਦੇਗੀ, ਉਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਜਥੇਦਾਰ ਸਾਹਿਬ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਪੂਰੀ ਕਾਗਜ਼ੀ ਕਾਰਵਾਈ ਕਰਾਂਗੇ। ਤੁਸੀਂ ਲੈਟਰ ਭੇਜਿਆ ਹੈ, ਅਸੀਂ ਵੀ ਉੱਥੇ ਲੈਟਰ ਭੇਜਾਂਗੇ ਤੇ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ।
ਸੋ ਦੱਸ ਦਈਏ ਕਿ ਖਾਸ ਕਰਕੇ ਪ੍ਰਭਲੀਨ ਕੌਰ ਖਾਲਸਾ ਇਸ ਗੱਲੋਂ ਚਰਚਾ ਦੇ ਵਿੱਚ ਆਈ ਸੀ ਜਦੋਂ ਉਸ ਦੇ ਵੱਲੋਂ ਸਟੇਜ ਦੇ ਉੱਤੇ ਫਟੇ ਹੋਏ ਪਜਾਮੇ ਦੀ ਗੱਲ ਕੀਤੀ, ਜਿਸ ਤੋਂ ਬਾਅਦ ਚਰਚਾ ਛਿੜੀ ਤੇ ਉਸ ਤੋਂ ਬਾਅਦ ਉਸ ਦੇ ਵਲੌਗ ਵੀ ਸਾਹਮਣੇ ਆਏ। ਤਾਂ ਲਗਾਤਾਰ ਇਸ ਦੇ ਉੱਤੇ ਸਵਾਲ ਚੁੱਕੇ ਗਏ ਕਿ ਸਿੱਖ ਧਰਮ ਦਾ ਪ੍ਰਚਾਰ ਕਰਨ ਵਾਲੀ ਬੀਬੀ ਨੂੰ ਕੀ ਅਜਿਹੀਆਂ ਗੱਲਾਂ ਸ਼ੋਭਾ ਦਿੰਦੀਆਂ ਨੇ, ਜਿਹਦੇ ਚੱਲਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਤਾਂ ਉਹਨਾਂ ਨੇ ਵੀ ਕੁਝ ਗੱਲਾਂ ਬੀਬੀ ਪ੍ਰਭਲੀਨ ਕੌਰ ਨੂੰ ਸਮਝਾਈਆਂ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ, Central Punjab TV.